ਹਾਂਜੀ, ਕੀ ਹਾਲ ਨੇ ਦੋਸਤੋ? ਹੁਣੇ ਹੀ ਕੰਮ ਤੋਂ ਆਇਆ ਸੀ, ਮੈਂ ਕਿਹਾ ਤੁਹਾਡੇ ਲਈ ਇੱਕ ਵੀਡੀਓ ਬਣਾ ਦਈਏ, ਤਾਂ ਹੀ ਵਾਲ ਜੇ ਵੀ ਖਿਲਰੇ ਪਏ ਆ। ਚੱਲ ਕੋਈ ਨਾ, ਵਾਲਾਂ ਨੂੰ ਤਾਂ ਕੀ ਹੈ, ਤੁਹਾਡੇ ਸਾਹਮਣੇ ਕਾਹਦੀ ਸ਼ਰਮ ਆ, ਆਪਣੇ ਆਪਣਿਆਂ ਸਾਹਮਣੇ ਕੋਈ ਸ਼ਰਮ ਨਹੀਂ ਹੁੰਦੀ। ਸੋ ਹਰ ਇੱਕ ਇਨਸਾਨ ਜ਼ਿੰਦਗੀ 'ਚ ਕੋਈ ਨਾ ਕੋਈ ਚੀਜ਼ ਪ੍ਰਾਪਤ ਕਰਨਾ ਚਾਹੁੰਦਾ। ਹਰ ਇੱਕ ਇਨਸਾਨ ਦੀ ਕੋਈ ਨਾ ਕੋਈ ਦਿਲ ਦੀ ਖੁਆਇਸ਼ ਹੁੰਦੀ ਆ ਵੀ ਉਹਨੇ ਜ਼ਿੰਦਗੀ 'ਚ ਕੋਈ ਨਾ ਕੋਈ ਮੁਕਾਮ ਹਾਸਲ ਕਰਨਾ। ਅਤੇ ਚਾਹੇ ਆਪਾਂ ਲਾਅ ਆਫ ਅਟਰੈਕਸ਼ਨ ਦੀ ਗੱਲ ਕਰ ਲਈਏ ਵੀ ਕੋਈ ਨਾ ਕੋਈ ਚੀਜ਼ ਤੁਸੀਂ ਤੁਹਾਡੇ ਅੰਦਰ ਇੱਛਾ ਸੀ ਵੀ ਆਹ ਚੀਜ਼ ਮੈਂ ਮੈਨੂੰ ਚਾਹੀਦੀ ਆ, ਪਰ ਉਹ ਚੀਜ਼ ਤੁਹਾਨੂੰ ਨਹੀਂ ਮਿਲੀ, ਤੁਸੀਂ ਉਹਦੇ ਲਈ ਮਿਹਨਤ ਕੀਤੀ, ਚਾਹੇ ਕੋਈ ਐਗਜ਼ਾਮ ਦਿੱਤਾ ਹੈ ਨਾ, ਚਾਹੇ ਕਿਸੇ ਚੀਜ਼ ਲਈ ਟਰਾਈ ਕੀਤਾ, ਪਰ ਤੁਹਾਨੂੰ ਉਹ ਚੀਜ਼ ਨਹੀਂ ਮਿਲੀ ਅਤੇ ਤੁਹਾਨੂੰ ਫੇਲੀਅਰ ਦਾ ਸਾਹਮਣਾ ਕਰਨਾ ਪਿਆ। ਪਰ ਉਹ ਫੇਲੀਅਰ ਪਿੱਛੇ ਵੀ ਕੋਈ ਨਾ ਕੋਈ ਰੀਜ਼ਨ ਸੀਗਾ ਯੂਨੀਵਰਸ ਦਾ, ਤਾਂ ਹੀ ਤੁਹਾਨੂੰ ਉਹ ਫੇਲੀਅਰ ਮਿਲਿਆ। ਅਤੇ ਇੱਕ ਗੱਲ ਯਾਦ ਰੱਖਿਓ, ਜਿਹੜਾ ਇਨਸਾਨ ਫੇਲੀਅਰ ਦੇ ਟਾਈਮ 'ਤੇ ਉਹਨੂੰ ਯੂਨੀਵਰਸ ਲੈਸਨ ਸਿਖਾ ਰਿਹਾ ਹੁੰਦਾ, ਪਰਮਾਤਮਾ ਉਹਨੂੰ ਲੈਸਨ ਸਿਖਾ ਰਿਹਾ ਹੁੰਦਾ। ਜਿਹੜਾ ਤਾਂ ਇਨਸਾਨ ਲੈਸਨ ਸਿੱਖ ਜਾਂਦਾ, ਉਹਨੂੰ ਤਾਂ ਪਰਮਾਤਮਾ ਅੱਗੇ ਵਧਾ ਦਿੰਦਾ ਅਤੇ ਉਹਨੂੰ ਇੱਕ ਵਧੀਆ ਟਰੈਕ 'ਤੇ ਯੂਨੀਵਰਸ ਲੈ ਜਾਂਦਾ। ਪਰ ਜਿਹੜਾ ਲੈਸਨ ਨਹੀਂ ਸਿੱਖਦਾ, ਸਪੋਜ਼ ਕਰੋ ਕੋਈ ਇਨਸਾਨ ਫੇਲੀਅਰ ਹੋ ਗਿਆ, ਉਹਨੂੰ ਜ਼ਿੰਦਗੀ 'ਚ ਫੇਲੀਅਰ ਦਾ ਸਾਹਮਣਾ ਕਰਨਾ ਪਿਆ, ਅਤੇ ਉਹ ਕਮ ਜ਼ਿਆਦਾਤਰ ਇਨਸਾਨ ਕੀ ਕਰਦੇ ਆ, ਜਦੋਂ ਫੇਲ ਹੋ ਜਾਂਦੇ ਆ ਜ਼ਿੰਦਗੀ 'ਚ, ਕੋਈ ਚੀਜ਼ ਚਾਹੁੰਦੇ ਆ ਦਿਲ ਤੋਂ, ਪਰ ਉਹਨਾਂ ਨੂੰ ਉਹ ਚੀਜ਼ ਨਹੀਂ ਮਿਲੀ, ਤਾਂ ਉਹ ਕੰਪਲੇਂਟ ਮੋਡ 'ਤੇ ਜਾ ਵੜਦੇ ਆ। ਉਹ ਸਮਾਜ ਨੂੰ ਕੰਪਲੇਂਟ, ਆਪਦੇ ਪਰਿਵਾਰ ਨੂੰ ਮੇਰੀ ਅਪਬਰਿੰਗਿੰਗ ਇੱਦਾਂ ਦੀ ਆ, ਜਾਂ ਰਿਸ਼ਤੇਦਾਰਾਂ ਨੂੰ ਕੰਪਲੇਂਟ ਕਰਨ ਲੱਗ ਜਾਂਦੇ ਆ। ਅਤੇ ਜਿੰਨਾ ਟਾਈਮ ਉਹ ਕੰਪਲੇਂਟ ਕਰਦੇ ਰਹਿਣਗੇ, ਉਨਾ ਟਾਈਮ ਉਹ ਲੈਸਨ ਨਹੀਂ ਸਿੱਖਣਗੇ, ਕਿਉਂਕਿ ਯੂਨੀਵਰਸ ਪਰਮਾਤਮਾ ਉਹਨਾਂ ਨੂੰ ਉਹ ਲੈਸਨ ਸਿਖਾ ਰਿਹਾ ਹੁੰਦਾ ਵੀ ਇਹ ਲੈਸਨ ਸਿੱਖ ਤੂੰ। ਅਤੇ ਜਦੋਂ ਉਹ ਇਨਸਾਨ ਲੈਸਨ ਸਿੱਖ ਲੈਂਦਾ ਤਾਂ ਉਸ ਨੂੰ ਅੱਗੇ ਵਧਾ ਦਿੱਤਾ ਜਾਂਦਾ, ਉਦੋਂ ਉਹਨੂੰ ਬੈਟਰ ਚੀਜ਼ ਦਿੱਤੀ ਜਾਂਦੀ ਆ। ਜੇ ਮੈਂ ਆਪਣੀ ਗੱਲ ਕਰਾਂ, ਇੱਕ ਪਰਫੈਕਟ ਐਗਜ਼ਾਮਪਲ ਆ ਵੀ ਕਿਸੇ ਚੀਜ਼ ਲਈ ਜੱਦੋ ਜਹਿਦ ਕੀਤੀ, ਪਰ ਅੱਜ ਤੋਂ ਥੋੜ੍ਹਾ ਟਾਈਮ ਪਹਿਲਾਂ ਤਾਂ ਉਹ ਮੈਨੂੰ ਨਹੀਂ ਮਿਲੀ, ਅਤੇ ਹਾਲਾਂਕਿ ਪੈਸੇ ਦਾ ਉਦੋਂ ਲੋਸ ਹੋਇਆ, ਫੇਲੀਅਰ ਹੋ ਗਿਆ, ਅਤੇ ਉਦੋਂ ਇੱਕ ਆਮ ਇਨਸਾਨ ਦੀ ਜੋ ਥਿੰਕਿੰਗ ਹੁੰਦੀ ਆ ਵੀ ਪਰਮਾਤਮਾ ਤੂੰ ਤਾਂ ਹੈ ਨਹੀਂ ਗਾ, ਮੈਨੂੰ ਤੇਰੇ 'ਤੇ ਕੋਈ ਵਿਸ਼ਵਾਸ ਨਹੀਂ, ਤੂੰ ਤਾਂ ਕੰਮ ਕਰਦਾ ਹੀ ਨਹੀਂ, ਮੇਰੇ ਵਾਰ-ਵਾਰ ਫੇਲੀਅਰ ਮੇਰੇ ਸਾਹਮਣੇ ਲਿਆ ਰਿਹਾ। ਅਤੇ ਮੇਰੀ ਵੀ ਇਹੀ ਨਿਰਾਸ਼ਾ, ਇਹੀ ਇੱਕ ਹਿਸਾਬ ਦੀ ਪਰਮਾਤਮਾ ਅੱਗੇ ਸੀਗੀ ਵੀ ਮੈਂ ਤੇਰੇ ਨਾਲ ਗੁੱਸੇ ਹਾਂ, ਤੂੰ ਜਦੋਂ ਮੇਰੇ ਕੰਮ ਹੀ ਨਹੀਂ ਕਰਦਾ। ਉਦੋਂ ਇੰਨੀ ਸਮਝ ਨਹੀਂ ਸੀ, ਪਰ ਉਸ ਟਾਈਮ ਯੂਨੀਵਰਸ ਦੀ ਕੇਰਾਂ ਕੇਰਾਂ ਮੈਂ ਇੱਕ ਮਹੀਨਾ ਜ਼ਰੂਰ ਕੰਪਲੇਂਟ ਕੀਤੀ ਪਰਮਾਤਮਾ ਅੱਗੇ ਜਾਂ ਸਮਾਜ ਅੱਗੇ, ਪਰ ਬਾਅਦ ਵਿੱਚ ਹੌਲੀ ਹੌਲੀ ਜਿਵੇਂ ਜਿਵੇਂ ਮੈਨੂੰ ਸਮਝ ਆਈ ਗਈ, ਉਹ ਪਰਮਾਤਮਾ ਨੇ ਬੁੱਧੀ ਬਖਸ਼ੀ, ਮੈਨੂੰ ਸਮਝ ਆਈ, ਫਿਰ ਮੈਂ ਕਿਸੇ ਦੀ ਕੋਈ ਕੰਪਲੇਂਟ ਨਹੀਂ ਕੀਤੀ। ਅਤੇ ਫਿਰ ਇਸ ਤੋਂ ਉਲਟ ਫੇਲੀਅਰ ਦੇ ਟਾਈਮ ਵੀ ਮੈਂ ਸ਼ੁਕਰਾਨਾ ਕਰਨਾ ਸਟਾਰਟ ਕਰਤਾ। ਮੈਂ ਨਿੱਕੀਆਂ ਨਿੱਕੀਆਂ ਗੱਲਾਂ 'ਤੇ ਖੁਸ਼ ਹੋਣ ਲੱਗ ਗਿਆ, ਨਿੱਕੀਆਂ ਨਿੱਕੀਆਂ ਗੱਲਾਂ 'ਤੇ ਸ਼ੁਕਰਾਨਾ ਕਰਨ ਲੱਗ ਗਿਆ ਪਰਮਾਤਮਾ ਦਾ। ਮੇਰੇ ਸਾਹਮਣੇ ਖਾਣਾ ਪਿਆ, ਰੋਟੀ ਪਈ ਆ, ਉਹਦਾ ਮੈਂ ਸ਼ੁਕਰਾਨਾ ਕਰਨ ਲੱਗ ਗਿਆ ਅਤੇ ਇੱਕ ਜ਼ਿੰਦਗੀ ਨੂੰ ਬੜੇ ਬਿਹਤਰ ਤਰੀਕੇ ਨਾਲ ਜਿਉਣ ਲੱਗ ਗਿਆ ਅਤੇ ਹਰ ਇੱਕ ਚੀਜ਼ ਵਿੱਚ ਮੈਂ ਖੁਸ਼ੀ ਲੱਭਣ ਲੱਗ ਗਿਆ। ਕਦੇ ਵੀ ਆਪਦਾ ਮੂਡ ਆਫ ਨਹੀਂ ਕਰਦਾ ਸੀਗਾ, ਹਮੇਸ਼ਾ ਆਪਦੇ ਆਪ ਨੂੰ ਖੁਸ਼ ਰੱਖਣਾ ਸਿੱਖ ਗਿਆ। ਅਤੇ ਇਹ ਮੈਨੂੰ ਯੂਨੀਵਰਸ ਨੇ ਉਹ ਲੈਸਨ ਸਿਖਾਇਆ ਜਦੋਂ ਮੈਂ ਫੇਲੀਅਰ ਵਿੱਚੋਂ ਲੰਘਿਆ। ਅਤੇ ਜੇ ਮੈਂ ਉਹ ਫੇਲੀਅਰ ਵਿੱਚੋਂ ਨਹੀਂ ਲੰਘਦਾ ਤਾਂ ਅੱਜ ਮੈਂ ਇੰਨਾ ਵਧੀਆ ਇੱਕ ਮੁਕਾਮ ਹਾਸਲ ਕੀਤਾ। ਹਾਲਾਂਕਿ ਜੇ ਮੈਨੂੰ ਉਹ ਚੀਜ਼ ਪ੍ਰਾਪਤ ਹੋ ਜਾਂਦੀ ਤਾਂ ਮੇਰੀ ਸਮਾਜ ਵਿੱਚ ਇੰਨੀ ਇੱਜ਼ਤ ਨਾ ਬਣਦੀ, ਜੋ ਕਿ ਮੈਨੂੰ ਇੱਕ ਵਧੀਆ ਰੈਸਟੋਰੈਂਟ, ਜੋ ਕਿ ਇੱਕ ਬਹੁਤ ਵਧੀਆ ਰਨਿੰਗ ਵਿੱਚ ਚੱਲ ਰਿਹਾ ਮਾਰਕੀਟ ਵਿੱਚ, ਅਤੇ ਇੰਨੀ ਸਾਰੇ ਇੱਜ਼ਤ ਕਰਦੇ ਆ, ਵਧੀਆ ਪਿਆਰ ਨਾਲ ਜਦੋਂ ਆ ਕੇ ਹਾਲ ਚਾਲ ਪੁੱਛਦੇ ਆ, ਹੈ ਨਾ, ਰਿਸਪੈਕਟ ਦਿੰਦੇ ਆ, ਅਤੇ ਇੱਕ ਮਾਰਕੀਟ ਵਿੱਚ ਇੱਜ਼ਤ ਬਣਨੀ ਜੋ ਮੈਨੂੰ ਮਿਲੀ ਆ, ਉਸ ਜੇ ਮੈਂ ਉਹ ਚੀਜ਼ ਮੈਨੂੰ ਪ੍ਰਾਪਤ ਹੋ ਜਾਂਦੀ, ਉੱਥੇ ਇੰਨੀ ਇੱਜ਼ਤ ਨਹੀਂ ਮਿਲਣੀ ਸੀ। ਪੈਸਾ ਵੀ ਕਈ ਗੁਣਾ ਉਦੋਂ ਵਧੀਆ ਬਣ ਰਿਹਾ। ਅਤੇ ਇੱਕ ਗੱਲ ਸਭ ਤੋਂ ਵੱਡੀ ਗੱਲ ਵੀ ਉਸ ਟਾਈਮ ਜਦੋਂ ਫੇਲੀਅਰ ਹੋਇਆ ਮੇਰਾ, ਉਸ ਟਾਈਮ ਮੈਂ ਪਰਮਾਤਮਾ ਨਾਲ ਜੁੜਿਆ। ਦੇਖੋ, ਜਿੰਨੇ ਵੀ ਲੋਕ ਸਪਿਰਚੁਅਲ ਜਰਨੀ ਵੱਲ ਵੱਧਦੇ ਆ ਜਾਂ ਪਰਮਾਤਮਾ ਨਾਲ ਜੁੜਦੇ ਆ, ਦਿਲ ਤੋਂ ਪਰਮਾਤਮਾ ਨਾਲ ਜੁੜਦੇ ਆ, ਉਹਨਾਂ ਨੇ ਕੋਈ ਨਾ ਕੋਈ ਜ਼ਿੰਦਗੀ ਵਿੱਚ ਠੋਕਰ ਖਾਧੀ ਹੁੰਦੀ ਆ। ਕਿਉਂਕਿ ਵਿਦਆਊਟ ਠੋਕਰ, ਵਿਦਆਊਟ ਫੇਲੀਅਰ ਤੋਂ ਬਿਨਾਂ ਪਰਮਾਤਮਾ ਨਾਲ ਬੰਦਾ ਜੁੜਦਾ ਹੀ ਨਹੀਂ। ਕਿਉਂਕਿ ਜਦੋਂ ਬੰਦੇ ਦੀ ਜ਼ਿੰਦਗੀ 'ਚ ਕੋਈ ਨਾ ਕੋਈ ਬਹੁਤ ਵੱਡਾ ਦੁੱਖ ਆਉਂਦਾ, ਉਦੋਂ ਬੰਦਾ ਪਰਮਾਤਮਾ ਨਾਲ ਦਿਲ ਤੋਂ ਜੁੜਦਾ। ਜੇ ਮੇਰੀ ਜ਼ਿੰਦਗੀ 'ਚ ਉਹ ਫੇਲੀਅਰ ਆਉਂਦਾ ਹੀ ਨਾ ਤਾਂ ਮੈਂ ਪਰਮਾਤਮਾ ਨਾਲ ਜੁੜਨਾ ਹੀ ਨਹੀਂ ਸੀਗਾ। ਮੇਰੀ ਉੱਦਾਂ ਹੀ ਰੂਟੀਨ, ਰੋਜ਼ ਖਾਣਾ ਪੀਣਾ ਆਪਦਾ, ਖਾ ਪੀ ਕੇ ਕੰਮ ਕਰ ਕਰਕੇ ਸੌਂ ਜਾਓ, ਉੱਠ ਪਓ, ਫਿਰ ਅਗਲੇ ਦਿਨ ਕੰਮ ਕਾਰ ਕਰ ਲਓ। ਮੇਰੀ ਇੱਕ ਇੱਛਾ ਹੀ ਨਹੀਂ ਹੋਣੀ ਸੀ ਵੀ ਇਹ ਪਰਮਾਤਮਾ ਦੀ ਜਰਨੀ ਵੱਲ ਵਧ ਗਏ ਆਪਾਂ। ਜੇ ਫੇਲੀਅਰ ਹੋਇਆ ਤਾਂ ਮੈਂ ਇਸ ਚੀਜ਼ ਦੀ ਖੋਜਬੀਨ ਕੀਤੀ ਵੀ ਆਪਾਂ ਇਹ ਜੀਵਨ ਵਿੱਚ ਇਕੱਲਾ ਖਾ ਪੀ ਕੇ ਸੌਣ ਤੱਕ ਤਾਂ ਨਹੀਂ ਆਪਣਾ ਜੀਵਨ ਜੀਵਨ ਸੀਮਿਤ। ਆਪਾਂ ਕੁਝ ਨਾ ਕੋਈ ਉਦੇਸ਼ ਹੈਗਾ ਤਾਂ ਹੀ ਆਪਾਂ ਇਸ ਜੀਵਨ ਵਿੱਚ ਆਏ ਹਾਂ, ਤਾਂ ਹੀ ਆਪਾਂ ਇਸ ਪਰਿਵਾਰ ਵਿੱਚ ਪੈਦਾ ਹੋਏ ਹਾਂ। ਇਸ ਚੀਜ਼ ਦੀ ਰੁਚੀ ਵਧੀ, ਇਸ ਚੀਜ਼ ਦੀ ਖੋਜਬੀਨ ਹੋਰ ਜਾਰੀ ਕੀਤੀ ਮੈਂ। ਸੋ ਸਪਿਰਚੁਅਲ ਜਰਨੀ ਵੱਲ ਵਧਿਆ ਤਾਂ ਹੀ ਮੈਂ ਵਧਿਆ ਜੇ ਮੈਂ ਫੇਲੀਅਰ ਹੋਇਆ। ਮੈਂ ਕੋਈ ਇੰਨਾ ਪਰਮਾਤਮਾ 'ਤੇ ਵਿਸ਼ਵਾਸ ਵੀ ਨਹੀਂ ਕਰਦਾ ਸੀ। ਉਹੀ ਰੂਟੀਨ ਸੀ ਡੇਲੀ ਦਾ, ਚਲੋ ਜਪਜੀ ਸਾਹਿਬ ਦਾ ਪਾਠ ਕਰ ਲਿਆ, ਸਿੱਖ ਧਰਮ ਤੋਂ ਬਿਲੋਂਗ ਕਰਦੇ ਹਾਂ। ਪਰ ਇਹ ਨਹੀਂ ਸਮਝਿਆ ਵੀ ਜਪਜੀ ਸਾਹਿਬ ਤੂੰ ਪੜ੍ਹ ਰਿਹਾ, ਜਪਜੀ ਸਾਹਿਬ ਦੇ ਅਰਥ ਕੀ ਆ, ਕੀ ਲਿਖਿਆ ਹੋਇਆ ਬਾਬਾ ਨਾਨਕ ਜੀ ਨੇ ਬਾਣੀ ਵਿੱਚ, ਕੀ ਵਿਸਤਾਰ ਪੂਰਵਕ ਲਿਖਿਆ ਹੋਇਆ, ਕੀ ਆਪਾਂ ਉਹਨੂੰ ਡੇਲੀ ਆਪਾਂ ਉਹਨੂੰ ਫੋਲੋ ਕਰ ਰਹੇ ਹਾਂ ਜੋ ਆਪਾਂ ਪੜ੍ਹ ਰਹੇ ਹਾਂ।
ਹੈ ਨਾ। ਉਹ ਚੀਜ਼ਾਂ ਹੁਣ ਕਿਤੇ ਨਾ ਕਿਤੇ ਮੈਂ ਫੇਲੀਅਰ 'ਚ ਲੰਘਿਆ ਤਾਂ ਉਹ ਮੈਨੂੰ ਚੀਜ਼ਾਂ ਸਮਝ ਆਈਆਂ, ਤਰੱਕੀ ਵੀ ਹੋਈ, ਬੈਟਰ ਦਿੱਤਾ ਯੂਨੀਵਰਸ ਨੇ। ਹਾਲਾਂਕਿ ਉਦੋਂ ਮੈਨੂੰ ਪਤਾ ਨਹੀਂ ਸੀ, ਉਦੋਂ ਮੈਂ ਕਹਿ ਰਿਹਾ ਸੀ ਪਰਮਾਤਮਾ ਨਾਲ ਨਾਰਾਜ਼ ਸੀਗਾ, ਬਟ ਉਦੋਂ ਬਾਅਦ ਪਰਮਾਤਮਾ ਨੇ ਮੈਨੂੰ ਆਪਦੇ ਨਾਲ ਜੋੜਿਆ। ਪਰਮਾਤਮਾ ਨਾਲ ਜੁੜਨਾ ਬਹੁਤ ਹੀ ਵੱਡੀ ਗੱਲ ਆ, ਬਹੁਤ ਵੱਡੀ ਗੱਲ ਆ। ਕਿਉਂਕਿ ਤੁਸੀਂ ਕਿਸੇ ਨੂੰ ਕਹੋ ਵੀ ਓਏ ਗੁਰਦੁਆਰੇ ਜਾਇਆ ਕਰ, ਤੇਰੇ ਦੁੱਖ ਦੂਰ ਹੋ ਜਾਣਗੇ, ਜਾਂ ਤੂੰ ਪਰਮਾਤਮਾ ਨੂੰ ਮੰਨ ਲਾ, ਤੂੰ ਇੱਥੇ ਜਾਇਆ ਕਰ, ਕੋਈ ਕਿਸੇ ਦੇ ਆਖੇ ਨਹੀਂ ਲੱਗਦਾ। ਜਿੰਨਾ ਟਾਈਮ ਉਹਦਾ ਟਾਈਮ ਨਹੀਂ ਆਉਂਦਾ, ਉਨਾ ਟਾਈਮ ਕੋਈ ਇਨਸਾਨ ਪਰਮਾਤਮਾ ਨਾਲ ਨਹੀਂ ਜੁੜਦਾ, ਜਿੰਨਾ ਮਰਜ਼ੀ ਯਤਨ ਲਾ ਲਿਓ। ਇੱਕ ਲੇਟੈਸਟ ਇੰਟਰਵਿਊ ਸੁਣ ਲਿਆ ਸੀ, ਸੁਣ ਰਿਹਾ ਸੀ ਮੈਂ ਯੋਯੋ ਹਨੀ ਸਿੰਘ ਦੀ, ਅਤੇ ਯੋਯੋ ਹਨੀ ਸਿੰਘ ਕਹਿ ਰਿਹਾ ਸੀ ਕਿ ਦੋ ਹਜ਼ਾਰ ਸੱਤ ਅੱਠ ਦੀ ਗੱਲ ਆ, ਕਹਿੰਦਾ ਮੇਰਾ ਪੀਕ ਟਾਈਮ ਸੀ ਅਤੇ ਉਹਦੀ ਤੂਤੀ ਬੋਲਦੀ ਸੀ ਬਾਲੀਵੁੱਡ ਵਿੱਚ ਅਤੇ ਪੋਲੀਵੁੱਡ ਵਿੱਚ, ਅਤੇ ਸਾਰੇ ਪਾਸੇ ਨਾਂ ਚੱਲਦਾ ਸੀ ਕਹਿੰਦਾ ਮਾਰਕੀਟ ਵਿੱਚ ਮੇਰਾ। ਅਤੇ ਕਹਿੰਦਾ ਮੈਂ ਪਰਮਾਤਮਾ ਨੂੰ ਕੁਛ ਨਹੀਂ ਸਮਝਦਾ ਸੀ, ਕਹਿੰਦਾ ਮੈਂ ਉਸ ਟਾਈਮ ਇਹ ਸੋਚਦਾ ਸੀ ਵੀ ਮੈਂ ਹੀ ਪਰਮਾਤਮਾ। ਅਤੇ ਉਸ ਤੋਂ ਬਾਅਦ ਕਹਿੰਦਾ ਇੱਕ ਇਹੋ ਜਿਹੀ ਸਟੇਜ ਆਈ, ਉਹਨੂੰ ਇੱਕ ਡਿਜ਼ੀਜ਼ ਹੋ ਗਈ, ਜਦੋਂ ਉਹ ਬੈੱਡ ਰੈਸਟ 'ਤੇ ਹੋ ਗਿਆ ਅਤੇ ਕੁਛ ਕੇਸ ਉਹਦੇ 'ਤੇ ਐਲੀਗੇਸ਼ਨ ਲਾਏ ਗਏ ਅਤੇ ਉਹਦਾ ਬਿਲਕੁਲ ਫਿਊਚਰ ਸਪੋਇਲ ਹੋ ਗਿਆ, ਬਿਲਕੁਲ ਉਹਦਾ ਫਿਊਚਰ ਖਤਮ ਹੋ ਗਿਆ। ਅਤੇ ਉਦੋਂ ਬਾਅਦ ਕਹਿੰਦਾ ਵੀ ਮੈਨੂੰ ਭੋਲੇਨਾਥ ਨੇ ਬਚਾਇਆ, ਕਹਿੰਦਾ ਮੇਰੀ ਡਿਜ਼ੀਜ਼ ਵੀ ਬਿਲਕੁਲ ਕਿਉਰ ਹੋ ਗਈ, ਖਤਮ ਹੋ ਗਈ ਅਤੇ ਮੈਂ ਇੱਕ ਹੈਲਥੀ ਲਾਈਫ ਸਟਾਈਲ ਜਿਉਣ ਲੱਗਿਆ ਅਤੇ ਹੁਣ ਕਿਤੇ ਨਾ ਕਿਤੇ ਕਹਿੰਦਾ ਮੇਰੀ ਜ਼ਿੰਦਗੀ ਟਰੈਕ 'ਤੇ ਆਈ ਆ, ਸਿਰਫ ਭੋਲੇਨਾਥ ਦੀ ਵਜ੍ਹਾ ਕਰਕੇ। ਕੋਈ ਵੀ ਦੇਵੀ ਦੇਵਤਾ ਆਪਾਂ ਗੱਲ ਕਰ ਲਈਏ, ਜੋ ਵੀ ਜਿਹਨੂੰ ਉਹ ਇਨਸਾਨ, ਕੋਈ ਵੀ ਇਨਸਾਨ ਮੰਨਦਾ ਹੈ, ਅੰਸ਼ ਸਾਰੇ ਇੱਕ ਦੇ ਹੀ ਆ, ਆਪਾਂ ਵੀ ਉਹਦੇ ਹੀ ਅੰਸ਼ ਹਾਂ ਪਰਮਾਤਮਾ ਦੇ, ਉਸ ਇੱਕ ਜੋਤ ਦੇ, ਉਹ ਇੱਕ ਊਰਜਾ ਦੇ। ਅਤੇ ਉਹ ਹਨੀ ਸਿੰਘ ਨੂੰ ਕਿਹਾ ਥੋੜ੍ਹੀ ਹੋਣਾ ਵੀ ਤੂੰ ਪਰਮਾਤਮਾ ਨੂੰ ਮੰਨ ਲਾ, ਤੇਰੀ ਜ਼ਿੰਦਗੀ ਟਰੈਕ 'ਤੇ ਆ ਜਾਊਗੀ। ਨਾ, ਉਹਨੂੰ ਅੰਦਰੋਂ ਹੀ ਇੰਟਿਊਸ਼ਨ ਆਇਆ, ਅੰਦਰੋਂ ਹੀ ਪਰਮਾਤਮਾ ਨੇ ਉਹਦੇ ਉਹਦੀ ਬੁੱਧੀ ਬਦਲੀ ਅਤੇ ਉਹ ਪਰਮਾਤਮਾ ਵੱਲ ਜੁੜਿਆ। ਉਹਦੇ ਕੋਈ ਚੰਗੇ ਕਰਮ ਸੀ ਤਾਂ ਉਹ ਬੰਦਾ ਪਰਮਾਤਮਾ ਨਾਲ ਜੁੜਿਆ ਅਤੇ ਆਪਦੀ ਲਾਈਫ ਬੈਟਰ ਕੀਤੀ। ਸੋ ਪਰਮਾਤਮਾ ਨਾਲ ਜੁੜਨਾ ਇਹ ਕੋਈ ਨਾ ਕੋਈ ਕੋਈ ਕਰਮ ਹੁੰਦਾ ਤੁਹਾਡਾ, ਤਾਂ ਹੀ ਤੁਸੀਂ ਪਰਮਾਤਮਾ ਨਾਲ ਜੁੜਦੇ ਹੋ। ਨਹੀਂ ਲੋਕਾਂ ਦਾ ਟਾਈਮ ਨਹੀਂ ਗੁਰਦੁਆਰੇ ਜਾਣ ਦਾ, ਲੋਕਾਂ ਦਾ ਟਾਈਮ ਨਹੀਂ ਵੀ ਉਹ ਜਾਪ ਕਰ ਲੈਣ, ਇੰਨੀ ਸਮੱਤ ਹੈ ਨਹੀਂ ਲੋਕਾਂ ਕੋਲ। ਸੋ ਜੇ ਤੁਹਾਡੇ 'ਤੇ ਕੋਈ ਫੇਲੀਅਰ ਦਾ ਫੇਸ ਆਇਆ ਤਾਂ ਯੂਨੀਵਰਸ ਤੁਹਾਨੂੰ ਤਿਆਰ ਕਰ ਰਿਹਾ, ਤੁਹਾਨੂੰ ਬੈਟਰ ਦੇਣਾ ਯੂਨੀਵਰਸ ਨੇ, ਕੁਛ ਨਾ ਕੁਛ ਬਿਹਤਰ ਦੇਣਾ। ਜੇ ਤੁਸੀਂ ਉਸ ਫੇਲੀਅਰ ਦੇ ਟਾਈਮ 'ਤੇ ਕੰਪਲੇਂਟ ਕਰੀ ਗਏ ਸਮਾਜ ਦੀ, ਪੇਰੈਂਟਸ ਦੀ, ਜਾਂ ਆਪਦੀ ਅਪਬ੍ਰਿੰਗਿੰਗ ਦੀ, ਜਾਂ ਕੋਈ ਸਕੂਲ ਦੀ, ਕਾਲਜ ਦੀ, ਕਿਸੇ ਵੀ ਦੋਸਤ ਮਿੱਤਰ ਦੀ ਕੰਪਲੇਂਟ ਕਰੀ ਗਏ, ਕੰਪਲੇਂਟਾਂ ਪਾਈ ਗਏ ਜ਼ਿੰਦਗੀ ਨੂੰ, ਤਾਂ ਤੁਸੀਂ ਲੈਸਨ ਨਹੀਂ ਸਿੱਖਣਾ ਅਤੇ ਨਾ ਹੀ ਯੂਨੀਵਰਸ ਨੇ ਤੁਹਾਨੂੰ ਅੱਗੇ ਵਧਾਉਣਾ। ਜੇ ਮੈਂ ਤੁਹਾਡੇ ਸਾਹਮਣੇ ਆ, ਤੁਹਾਨੂੰ ਕੋਈ ਗਿਆਨ ਦਿੰਦਾ, ਚੰਗੀਆਂ ਗੱਲਾਂ ਕਰਦਾ, ਜੇ ਮੇਰੇ ਅੰਦਰ ਗਿਆਨ ਹੈਗਾ ਤਾਂ ਹੀ ਮੈਂ ਤੁਹਾਡੇ ਨਾਲ ਗੱਲਾਂ ਸਾਂਝੀਆਂ ਕਰਦਾ। ਜੇ ਗਿਆਨ ਹੋਵੇ ਨਾ, ਕਿੱਦਾਂ ਮੈਂ ਤੁਹਾਨੂੰ ਦੱਸਦਾ? ਪੜ੍ਹ ਕੇ ਤਾਂ ਕੋਈ ਇੰਨਾ ਕੁਝ ਦੱਸ ਨਹੀਂ ਸਕਦਾ।
ਜੇ ਮੇਰੇ ਨਾਲ ਉਹ ਚੀਜ਼ਾਂ ਹੋਈਆਂ ਤਾਂ ਮੈਂ ਤੁਹਾਡੇ ਨਾਲ ਸਾਂਝੀਆਂ ਕਰਦਾ। ਸੋ ਇਹ ਵੀ ਇੱਕ ਪਰਮਾਤਮਾ ਨੇ ਗੋਡ ਬਲੈਸਿੰਗ ਬਖਸ਼ੀ, ਮੈਂ ਫੇਲੀਅਰ ਚੋਂ ਲੰਘਿਆ ਤਾਂ ਮੈਂ ਤੁਹਾਡੇ ਨਾਲ ਚੰਗੀਆਂ ਚੰਗੀਆਂ ਗੱਲਾਂ ਸਾਂਝੀਆਂ ਕਰ ਰਿਹਾ। ਸੋ ਯੂਨੀਵਰਸ ਜੇ ਤੁਹਾਨੂੰ ਫੇਲੀਅਰ ਲੈ ਕੇ ਆ ਰਿਹਾ ਤਾਂ ਉਹ ਲੈਸਨ ਹੈ ਇੱਕ, ਉਸ ਲੈਸਨ ਨੂੰ ਸਿੱਖ ਕੇ ਅੱਗੇ ਵਧੋ ਜ਼ਿੰਦਗੀ ਵਿੱਚ। ਜਦੋਂ ਫੇਲੀਅਰ ਆਇਆ ਸੀ ਮੇਰੀ ਜ਼ਿੰਦਗੀ 'ਚ, ਮੈਂ ਨਾਰਾਜ਼ ਨਹੀਂ ਹੋਇਆ। ਇੱਕ ਮਹੀਨਾ ਜ਼ਰੂਰ ਮੈਂ ਕੰਪਲੇਂਟ ਕੀਤੀ, ਜੋ ਨਾਰਮਲ ਆਦਮੀ ਹਰ ਇੱਕ ਇਨਸਾਨ ਕਰਦਾ, ਰੱਬ ਨਾਲ ਨਾਰਾਜ਼ ਹੁੰਦਾ, ਪਰ ਪਰਮਾਤਮਾ ਵੱਲੋਂ ਐਸੀ ਕਿਰਪਾ ਹੋਈ, ਹੌਲੀ ਹੌਲੀ ਉਹ ਮੈਂ ਸਟੇਜ 'ਚੋਂ ਲੰਘਿਆ। ਜੇ ਮੈਂ ਉਹ ਲੈਸਨ ਸਿੱਖਿਆ, ਕੰਪਲੇਂਟ ਕਰਨੀ ਬੰਦ ਕੀਤੀ, ਤਾਂ ਯੂਨੀਵਰਸ ਨੇ ਮੈਨੂੰ ਅੱਗੇ ਵਧਾਇਆ, ਤੇ ਜੇ ਮੈਂ ਕੰਪਲੇਂਟ ਕਰਦਾ ਰਹਿੰਦਾ ਤਾਂ ਮੈਂ ਉੱਥੇ ਹੀ ਰਹਿੰਦਾ। ਸੋ ਜਿੰਨਾ ਟਾਈਮ ਤੁਸੀਂ ਲੈਸਨ ਸਿੱਖਦੇ ਨਹੀਂ ਗੇ ਯੂਨੀਵਰਸ ਦਾ, ਓਨਾ ਟਾਈਮ ਤੁਹਾਨੂੰ ਪਰਮਾਤਮਾ ਅੱਗੇ ਨਹੀਂ ਵਧਾਉਂਦਾ। ਸੋ ਇਹ ਗੱਲ ਜ਼ਰੂਰ ਯਾਦ ਰੱਖਿਓ, ਜੇ ਜ਼ਿੰਦਗੀ 'ਚ ਕੋਈ ਨਾ ਕੋਈ ਕਿਸੇ ਕਾਰਨ ਕਰਕੇ ਫੇਲੀਅਰ ਆ ਰਿਹਾ, ਤਾਂ ਜੇ ਆਪਾਂ ਕਰਮਾਂ ਕਰਕੇ ਵੀ ਲੱਗੇ ਅਧਿਆਤਮਿਕ ਦੇ ਤੌਰ ਤੇ ਵੀ ਆਪਣੇ ਕੋਈ ਕਰਮਾਂ ਕਰਕੇ, ਮਾੜੇ ਕਰਮਾਂ ਕਰਕੇ ਆਪਾਂ ਨੂੰ ਫੇਲੀਅਰ ਆ ਗਿਆ, ਦੁੱਖ ਆਇਆ, ਤਾਂ ਉਹ ਤਾਂ ਹੀ ਜਾਊਗਾ ਜੇ ਆਪਾਂ ਕਰਮਾਂ ਨੂੰ ਅਸੈਪਟ ਕਰਾਂਗੇ ਵੀ ਮੇਰੇ ਹੀ ਕੋਈ ਬੁਰੇ ਕਰਮ ਸੀ ਜਿਹਦੇ ਕਰਕੇ ਮੈਨੂੰ ਦੁੱਖ ਭੋਗਣਾ ਪਿਆ, ਅੱਗੇ ਕਰਮ ਮੈਂ ਬਿਹਤਰ ਕਰੂੰਗਾ ਤੇ ਜ਼ਿੰਦਗੀ ਬਿਹਤਰ ਹੋਊਗੀ। ਕਿਉਂ ਸਿੱਖ ਧਰਮ ਵਿੱਚ ਭਾਣਾ ਮੰਨਣ ਦੀ ਗੱਲ ਕੀਤੀ ਗਈ ਆ ਵੀ ਭਾਣਾ ਮੰਨੋ, ਜੋ ਪ੍ਰੈਜ਼ੈਂਟ ਮੂਮੈਂਟ ਵਿੱਚ ਹੋ ਰਿਹਾ ਉਹਨੂੰ ਮੰਨ ਲਓ, ਐਫਰਟ ਜ਼ਰੂਰ ਲਾਓ, ਕਰਮ ਕਰੋ ਤੇ ਅੱਗੇ ਆਪਦੀ ਜ਼ਿੰਦਗੀ ਬਿਹਤਰ ਕਰੋ। ਸੋ ਇਹੀ ਤੁਹਾਡੇ ਅੱਗੇ ਅਪੀਲ ਆ ਵੀ ਜੇ ਜ਼ਿੰਦਗੀ 'ਚ ਫੇਲੀਅਰ ਹੋ ਰਹੇ ਹੋ ਤਾਂ ਕੋਈ ਵੱਡੀ ਗੱਲ ਨਹੀਂ, ਕੰਪਲੇਂਟ ਨਾ ਕਰੋ, ਲੈਸਨ ਨੂੰ ਸਿੱਖੋ, ਲੈਸਨ ਸਿਖਾ ਰਿਹਾ ਯੂਨੀਵਰਸ, ਅੱਗੇ ਜਾ ਕੇ ਥੋੜ੍ਹੇ ਟਾਈਮ ਬਾਅਦ ਤੁਹਾਨੂੰ ਪਤਾ ਲੱਗੂ ਜਦੋਂ ਤੁਹਾਨੂੰ ਕੋਈ ਬਿਹਤਰ ਚੀਜ਼ ਮਿਲੂਗੀ ਉਦੋਂ। ਸੋ ਸਤਿ ਸ਼੍ਰੀ ਅਕਾਲ।